ਸਤਿ ਸ਼੍ਰੀ ਅਕਾਲ ਜੀ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸਾਡੀ ਖਾਸ ਪੇਸ਼ਕਸ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਲੋਕ ਸਭਾ ਚੋਣਾਂ ਦਾ ਪ੍ਰਚਾਰ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਅਲੱਗ-ਅਲੱਗ ਪਾਰਟੀਆਂ ਜਿੱਥੇ ਆਪੋ ਆਪਣੇ ਉਮੀਦਵਾਰਾਂ ਨੂੰ ਟਿਕਟ ਦੇ ਚੁੱਕੀਆਂ ਨੇ, ਉੱਥੇ ਇਸ ਦੇ ਨਾਲ ਪਾਰਟੀਆਂ 'ਚ ਬਗਾਵਤਾਂ ਵੀ ਸਾਹਮਣੇ ਆ ਰਹੀਆਂ ਨੇ। ਆਓ ਦੇਖਦੇ ਹਾਂ ਕਿਹੜੇ-ਕਿਹੜੇ ਆਗੂ ਪਾਰਟੀ ਤੋਂ ਨਾਰਾਜ਼ ਚੱਲ ਰਹੇ ਨੇ। ਦੇਸ਼ ਵਿੱਚ ਲੋਕ ਸਭਾ ਚੋਣਾਂ ਦਾ ਬਿਗਲ ਪੂਰੀ ਤਰ੍ਹਾਂ ਨਾਲ ਵੱਜ ਚੁੱਕਿਆ ਹੈ। ਵੱਖ-ਵੱਖ ਪਾਰਟੀਆਂ ਆਪੋ ਆਪਣੇ ਦਾਅ ਪੇਚ ਲਾਉਣ ਤੇ ਜਿੱਤ ਨੂੰ ਯਕੀਨੀ ਬਣਾਉਣ ਲਈ ਪੂਰਾ ਜ਼ੋਰ ਲਗਾ ਰਹੀਆਂ ਨੇ। ਸੂਬੇ 'ਚ ਕਾਂਗਰਸ ਜਿੱਥੇ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰ ਚੁੱਕੀ ਹੈ, ਉੱਥੇ ਅਕਾਲੀ ਦਲ, ਆਮ ਆਦਮੀ ਪਾਰਟੀ ਸਣੇ ਜਮਹੂਰੀ ਗੱਠਜੋੜ ਤੇ ਤੇ ਅਕਾਲੀ ਦਲ ਟਕਸਾਲੀ ਮੈਦਾਨ ਵਿੱਚ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਚੁੱਕੇ ਨੇ। ਲੋਕ ਸਭਾ ਲਈ ਰਾਜਨੀਤਿਕ ਆਗੂਆਂ ਵੱਲੋਂ ਅਨੇਕਾਂ ਵਾਅਦੇ ਕੀਤੇ ਜਾ ਰਹੇ ਨੇ ਤੇ ਲੋਕਾਂ ਨੂੰ ਸੁਪਨੇ ਦਿਖਾਉਣ ਲਈ ਰਾਜਨੀਤਿਕ ਆਗੂ ਲੋਕਾਂ ਨਾਲ ਮੇਲ-ਜੋਲ ਕਰ ਰਹੇ ਨੇ। ਜੇਕਰ ਗੱਲ ਜਲੰਧਰ ਸੀਟ ਦੀ ਅਤੇ ਫਰੀਦਕੋਟ ਦੀ ਕਰ ਲਈ ਜਾਵੇ, ਜਿੱਥੋਂ ਕਾਂਗਰਸ ਪਾਰਟੀ ਨੇ ਆਪਣੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਹੈ, ਉੱਘੇ ਕਲਾਕਾਰ ਮੁਹੰਮਦ ਸਦੀਕ ਨੂੰ ਚੋਣ ਮੈਦਾਨ ਵਿੱਚ ਉਤਾਰ ਦਿੱਤਾ ਗਿਆ ਹੈ ਤੇ ਇਸ ਦੇ ਨਾਲ ਹੀ ਸਦੀਕ ਦੀ ਹਲਕੇ ਵਿੱਚ ਵਿਰੋਧਤਾ ਵੀ ਕੀਤੀ ਜਾ ਰਹੀ ਹੈ। ਸਦੀਕ ਦੀ ਇਹ ਵਿਰੋਧਤਾ ਕਿਸੇ ਵਿਰੋਧੀਆਂ ਵੱਲੋਂ ਨਹੀਂ, ਸਗੋਂ ਕਾਂਗਰਸ ਦੇ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰਾਂ ਵੱਲੋਂ ਕੀਤੀ ਜਾ ਰਹੀ ਹੈ। ਕਾਂਗਰਸੀ ਆਗੂਆਂ ਦਾ ਇਲਜ਼ਾਮ ਹੈ ਕਿ ਜਦੋਂ ਸਦੀਕ ਹਲਕੇ 'ਚ ਆਏ ਤਾਂ ਉਹਨਾਂ ਕਿਸੇ ਸੀਨੀਅਰ ਕਾਂਗਰਸੀ ਆਗੂ ਨੂੰ ਪੁੱਛਿਆ ਤੱਕ ਨਹੀਂ। ਉਹਨਾਂ ਸਦੀਕ ਦੇ ਕਰੀਬੀ ਰਿਸ਼ਤੇਦਾਰ ਤੇ ਵੀ ਇਲਜ਼ਾਮ ਲਗਾਇਆ, ਜਿਸ 'ਚ ਭ੍ਰਿਸ਼ਟਾਚਾਰ ਦੀ ਵੀ ਗੱਲ ਕਹੀ ਗਈ ਹੈ।
ਅਸੀਂ ਠੀਕ ਹੈ, ਸਾਡੇ ਇੱਕ ਮੁੱਠਾਂ, ਸਾਡੇ ਤਾਂ ਬਹੁਮਤ ਆ ਸਰਪੰਚਾਂ ਦੀ, ਬਲਾਕ ਸੰਮਤੀ ਦੀ, ਜ਼ਿਲ੍ਹਾ ਪ੍ਰੀਸ਼ਦ ਦੀ ਬਹੁਮਤ ਹੈ, ਸਾਡਾ ਤਾਂ ਵਰਕਰ ਹੈ ਕਾਂਗਰਸੀ। ਇਸ ਕਰਕੇ ਅਸੀਂ ਆਪਣੇ ਸਾਰੇ ਵਰਕਰਾਂ ਦਾ ਧਿਆਨ ਰੱਖਦੇ ਹੋਏ ਬਲਾਕ ਸੰਮਤੀ ਦੇ ਸਰਪੰਚ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਅਸੀਂ ਇਹਦਾ ਵਿਰੋਧ ਕਰਦੇ ਹਾਂ। ਹਾਈ ਕਮਾਂਡ ਤੋਂ ਅਸੀਂ ਮੰਗ ਕਰਦੇ ਹਾਂ, ਪੁਰਜ਼ੋਰ ਮੰਗ ਹੈ ਸਾਡੇ ਵੀ ਟਿਕਟ ਕਿਸੇ ਪੜ੍ਹੇ ਲਿਖੇ ਨੌਜਵਾਨ ਨੂੰ ਦਿੱਤੀ ਜਾਵੇ, ਤਾਂ ਕਿਉਂਕਿ ਇੱਥੇ ਸੰਤਾਲੀ ਪਰਸੈਂਟ ਆ ਜਿਹੜਾ ਉਹ ਐਸਸੀ ਵਰਗ ਦਾ, ਕਿਉਂਕਿ ਇਹ ਇਹਨਾਂ ਦਾ ਇੱਕ ਪਰਸੈਂਟ ਨਹੀਂ ਬਣਦਾ ਪੂਰਾ। ਇਹ ਮੰਗ ਕਰਦੇ ਹਾਂ ਅਸੀਂ ਹਾਈ ਕਮਾਂਡ ਤੋਂ।
ਸਾਡੀ ਮੰਗ ਹੈ ਜੀ, ਬਲਾਕ ਸੰਮਤੀ ਵੇਲੇ ਤੇ ਜ਼ਿਲ੍ਹਾ ਪ੍ਰੀਸ਼ਦ ਵੇਲੇ ਸਾਡਾ ਇਹਨਾਂ ਨੇ ਡਟ ਕੇ ਵਿਰੋਧ ਕਰਿਆ, ਅਕਾਲੀ ਦਲ ਦੀ ਮੱਤ ਮ- ਇਹਨਾਂ ਨੇ ਮਦਦ ਕਰੀ ਸੀ। ਜੋ ਸਾਡੇ ਕੈਂਡੀਡੇਟ ਸੀ ਸਾਰਿਆਂ ਦੇ ਖਿਲਾਫ ਚੱਲੇ ਸ਼ਰੇਆਮ ਜੀ ਇਹ। ਇਸ ਕਰਕੇ ਉਹਨਾਂ ਨੇ ਸਾਡੀ ਮਦਦ ਨਹੀਂ ਕਰੀ, ਅਸੀਂ ਉਸ ਕਰਕੇ ਤਾਂ ਇਸ ਦਾ ਵਿਰੋਧ ਕਰਦੇ ਹਾਂ ਸਦੀਕ ਸਾਹਿਬ ਦਾ, ਵੀ ਅਸੀਂ ਕਹਿੰਦੇ ਹਾਂ ਵੀ ਸਾਡਾ ਕੋਈ ਪੜ੍ਹਿਆ ਲਿਖਿਆ ਨੌਜਵਾਨ ਨੂੰ, ਕਾਬਲ ਬੰਦੇ ਨੂੰ ਟਿਕਟ ਦਿੱਤੀ ਜਾਵੇ ਤਾਂ ਅਸੀਂ ਅੱਗੇ ਨੂੰ ਇੱਥੋਂ ਜਿਤਾ ਕੇ ਐਮਪੀ ਬਣਾ ਕੇ ਦਿੱਲੀ ਦੀ ਸਰਕਾਰ ਅਸੀਂ ਬਣਾ ਸਕੀਏ, ਉਹਦੇ 'ਚ ਅਸੀਂ ਹਿੱਸਾ ਪਾ ਸਕੀਏ।
ਸਾਡਾ ਕੋਈ ਸਦੀਕ ਸਾਹਿਬ ਨਾਲ ਵੀ ਇਹ ਨਹੀਂ ਗੱਲ ਵੀ ਪਾਰਟੀ ਨਾਲ ਹੀ ਬਹੁਤ ਦਿਲੋਂ ਤਹਿ ਦਿਲੋਂ ਨਾਲ ਜੁੜੇ ਹੋਏ ਆ। ਪਾਰਟੀ ਦੇ ਨਾਲ ਸਾਨੂੰ ਸਤਿਕਾਰ ਹੈ, ਇੱਜ਼ਤ ਮਾਣ ਆ ਸਾਡਾ ਪਾਰਟੀ ਦੇ ਨਾਲ। ਪਰ ਸਾਨੂੰ ਇਹੀ ਹੈ ਗੱਲ ਵੀ ਜਿਹੜਾ ਸਦੀਕ ਸਦੀਕ ਸਾਹਿਬ ਆ, ਜਿਹੜੀ ਧੜੇਬਾਜ਼ੀ ਬਣਾ ਕੇ ਇੱਥੇ ਚਲਾ ਰਹੇ ਆ, ਸਾਨੂੰ ਉਸੇ ਦੀ ਵਿਰੋਧਤਾ, ਸਾਨੂੰ ਹੋਰ ਕੋਈ ਵਿਰੋਧਤਾ ਨਹੀਂ। ਠੀਕ ਹੈ ਨਾ ਜੀ? ਇਹਨੇ ਬਲਾਕ ਸੰਮਤੀਆਂ ਵਿੱਚ ਵੀ ਇਹਨਾਂ ਨੇ ਧੜੇਬਾਜ਼ੀ ਰੱਖੀ ਆ, ਸਰਪੰਚੀਆਂ ਵਿੱਚ ਵੀ ਰੱਖੀ ਆ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਵੀ ਧ- ਧ- ਧੜੇਬਾਜ਼ੀ ਰੱਖੀ ਆ। ਜਿਹੜਾ ਇਹਨਾਂ ਦਾ ਜਵਾਈ ਆ ਇੱਥੇ ਰਹਿ ਰਿਹਾ, ਉਹੀ ਜਾਣੀ ਕਿ ਇੱਕ ਦੁਕਾਨਦਾਰੀ ਦੀ ਤਰ੍ਹਾਂ ਤੇ ਹਲਕੇ ਨੂੰ ਚਲਾ ਰਿਹਾ ਜੀ ਉਹ। ਅਸੀਂ ਇਹੀ ਅਪੀਲ ਕਰਦੇ ਹਾਂ ਹਾਈ ਕਮਾਂਡ ਅੱਗੇ, rahul gandhi ਅੱਗੇ ਵੀ ਸਾਨੂੰ ਪੜ੍ਹਿਆ ਲਿਖਿਆ ਸੂਝਵਾਨ ਤੇ ਵਧੀਆ ਕੋਈ ਕੈਂਡੀਡੇਟ ਦਿੱਤਾ ਜਾਵੇ ਡਿਸਟ੍ਰਿਕਟ ਫਰੀਦਕੋਟ ਤੋਂ।
ਸੋ ਇਹ ਕਾਂਗਰਸੀ ਆਗੂ ਪਾਰਟੀ ਹਾਈ ਕਮਾਂਡ ਤੋਂ ਸੂਝਵਾਨ ਉਮੀਦਵਾਰ ਦੀ ਮੰਗ ਕਰ ਰਹੇ ਨੇ। ਲੋਕ ਸਭਾ ਹਲਕਾ ਜਲੰਧਰ ਤੋਂ ਵੀ ਕਾਂਗਰਸ ਵਿਚਕਾਰ ਗੁੱਟਬੰਦੀ ਦੇਖਣ ਨੂੰ ਮਿਲ ਰਹੀ ਹੈ। ਮਹਿੰਦਰ ਸਿੰਘ ਕੇਪੀ ਜੋ ਕਿ ਕਾਂਗਰਸ ਦੇ ਸੀਨੀਅਰ ਆਗੂ ਮੰਨੇ ਜਾਂਦੇ ਨੇ, ਆਓ ਦੇਖਦੇ ਹਾਂ ਇਹਨਾਂ ਬਗਾਵਤੀ ਸੁਰਾਂ ਨੂੰ ਰੋਕਣ ਲਈ ਪਾਰਟੀ ਦੇ ਕਿਹੜੇ-ਕਿਹੜੇ ਆਗੂ ਉਹਨਾਂ ਦੇ ਘਰ ਪੁੱਜ ਰਹੇ ਨੇ। ਸਿਆਸਤ ਵਿੱਚ ਵੱਡੇ ਰੁਤਬੇ ਦੀ ਨਿਸ਼ਾਨੀ ਤੇ ਜਲੰਧਰ ਲੋਕ ਸਭਾ ਹਲਕੇ ਦੀ ਟਿਕਟ ਦੀ ਮੰਗ ਮਹਿੰਦਰ ਸਿੰਘ ਕੇਪੀ ਨੂੰ ਲਗਾਤਾਰ ਸਤਾ ਰਹੀ ਹੈ, ਜਿਸ ਤੇ ਉਹਨਾਂ ਜਲੰਧਰ ਸੀਟ ਤੋਂ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਲੜਨ ਲਈ ਦਾਅਵੇਦਾਰੀ ਠੋਕੀ ਸੀ ਤੇ ਕਾਂਗਰਸ ਪਾਰਟੀ ਵੱਲੋਂ ਸੰਤੋਖ ਚੌਧਰੀ ਨੂੰ ਜਲੰਧਰ ਤੋਂ ਆਪਣਾ ਉਮੀਦਵਾਰ ਮੈਦਾਨ ਵਿੱਚ ਉਤਾਰ ਦਿੱਤਾ ਗਿਆ, ਜਿਸ ਤੋਂ ਬਾਅਦ ਕੇਪੀ ਸਿੰਘ ਲਗਾਤਾਰ ਨਾਰਾਜ਼ ਦਿਖਾਈ ਦੇ ਰਹੇ ਨੇ ਤੇ ਕਾਂਗਰਸ ਦੇ ਸੀਨੀਅਰ ਆਗੂਆਂ ਦਾ ਕੇਪੀ ਸਿੰਘ ਨੂੰ ਮਨਾਉਣ ਲਈ ਉਹਨਾਂ ਦੇ ਘਰ ਤਾਂਤਾ ਲੱਗਿਆ ਹੋਇਆ ਹੈ। ਕਦੇ ਸੂਬੇ ਦੇ ਵਜ਼ੀਰ ਸੁਖਜਿੰਦਰ ਰੰਧਾਵਾ ਤੇ ਕਦੇ ਕਾਂਗਰਸ ਦੇ ਸੂਬਾ ਪ੍ਰਧਾਨ ਤੇ ਕਦੇ ਸੰਤੋਖ ਚੌਧਰੀ ਖੁਦ ਆਪ ਮਨਾਉਣ ਉਹਨਾਂ ਦੇ ਘਰ ਪੁੱਜਦੇ ਨੇ ਤੇ ਮਹਿੰਦਰ ਸਿੰਘ ਕੇਪੀ ਦੀ ਨਾਰਾਜ਼ਗੀ ਲਗਾਤਾਰ ਬਰਕਰਾਰ ਰਹਿੰਦੀ ਹੈ।
ਦੇਖੋ, ਮੈਂ ਕਾਂਗਰਸ ਪਾਰਟੀ ਦਾ ਪੁਰਾਣਾ ਵਫਾਦਾਰ ਸਿਪਾਹੀ ਹਾਂ। ਦੂਸਰੀ ਪੁਸ਼ਤ ਸਾਡੀ ਕਾਂਗਰਸ ਪਾਰਟੀ ਦੇ ਵਿੱਚ ਸੇਵਾ ਕਰ ਰਹੀ ਹੈ ਔਰ ਕਾਂਗਰਸ ਪਾਰਟੀ ਨੇ ਐਤਕੀ ਮੈਨੂੰ ਟਿਕਟ ਇੱਥੋਂ ਡਿਨਾਈ ਕਰਕੇ ਮੇਰੇ ਔਰ ਮੇਰੇ ਪਰਿਵਾਰ ਦਾ, ਮੈਂ ਸਮਝਦਾ ਕਿ ਮੇਰਾ ਰਾਜਨੀਤਿਕ ਕਤਲ ਕੀਤਾ, ਜਿਹੜਾ ਮੈਂ ਐਕਸਪੈਕਟ ਨਹੀਂ ਸੀ ਕਰਦਾ। ਔਰ ਮੇਰੇ ਪਰਿਵਾਰ ਦੇ ਉੱਤੇ ਔਰ ਮੇਰੇ ਸਮਰਥਕਾਂ ਦੇ ਉੱਤੇ ਬਹੁ ਨੂੰ ਇੱਕ ਬਹੁਤ ਵੱਡਾ ਰੋਸ ਹੈ, ਪਾਰਟੀ ਪ੍ਰਤੀ ਰੋਸ ਹੈ ਕਿ ਇੱਕ ਇਮਾਨਦਾਰ, ਸ਼ਰੀਫ ਔਰ ਜਿਨ੍ਹਾਂ ਨੇ ਟੈਰਰਿਜ਼ਮ ਦੇ ਖਿਲਾਫ ਜਿਹੜੀ ਸ਼ਹਾਦਤਾਂ ਦਿੱਤੀਆਂ, ਉਸ ਪਰਿਵਾਰ ਦੀ ਟਿਕਟ ਕੱਟੀ ਗਈ ਹੈ। ਤੋ ਇਹਦੇ ਪ੍ਰਤੀ ਬੜਾ ਰੋਸ ਹੈ। ਮੈਂ ਆਪਣੇ ਸਾਥੀਆਂ ਨਾਲ, ਪਰਿਵਾਰ ਨਾਲ, ਸਾਰਿਆਂ ਸਮਰਥਕਾਂ ਨਾਲ ਬੈਠ ਕੇ ਫੈਸਲਾ ਕਰਾਂਗਾ ਕਿ ਮੈਨੂੰ ਕੀ ਕਰਨਾ ਚਾਹੀਦਾ, ਮੈਨੂੰ ਇੰਡੀਪੈਂਡੈਂਟ ਲੜਨਾ ਚਾਹੀਦਾ ਜਾਂ ਨਹੀਂ ਲੜਨਾ ਚਾਹੀਦਾ। ਮੈਂ ਕਾਂਗਰਸੀ ਹਾਂ, ਮੈਂ ਕੋਈ ਪਾਰਟੀ ਨਹੀਂ ਜੁਆਇਨ ਕਰਨਾ, ਕਿਉਂਕਿ ਕਾਂਗਰਸ ਦਾ ਕਲਚਰ ਮੇਰੇ ਦੇ ਕੁੱਟ-ਕੁੱਟ ਕੇ ਭਰਿਆ ਹੈ ਔਰ ਮੈਂ ਸੋਚਾਂਗਾ ਕਿ ਮੈਨੂੰ ਇੰਡੀਪੈਂਡੈਂਟ ਲੜਨਾ ਜਾਂ ਨਹੀਂ ਚ ਲੜਨਾ ਚਾਹੀਦਾ। ਇਹਦੇ ਲਈ ਮੈਂ ਆਪਣੇ ਸ ਫੀਡਬੈਕ ਜਿਹੜਾ ਸਾਰੇ ਸਾਥੀਆਂ ਕੋਲੋਂ ਲੈ ਰਿਹਾ। ਅਸੀਂ ਪਰਿਵਾਰ 'ਚ ਬੈਠਾਂਗੇ, ਕਿਉਂਕਿ ਇੱਕ ਬੜਾ ਵੱਡਾ ਫੈਸਲਾ ਕਰਨਾ ਹੈ ਪਾਰਟੀ ਨੂੰ ਛੱਡਣਾ। ਜੇ ਉਹ ਫੈਸਲਾ ਹੋ ਗਿਆ ਤਾਂ ਫਿਰ ਪਾਰਟੀ ਛੱਡਾਂਗੇ ਅਤੇ ਇੰਡੀਪੈਂਡੈਂਟ ਲੜਾਂਗੇ। ਜੇ ਪਰਿਵਾਰ ਨੇ ਕਿਹਾ ਕਿ ਨਹੀਂ, ਅਸੀਂ ਕਾਂਗਰਸ 'ਚ ਰਹਿਣਾ, ਤਾਂ ਫਿਰ ਅਸੀਂ ਕਾਂਗਰਸ ਦੀ ਮਦਦ ਕਰਾਂਗੇ।
ਤੇ ਉਧਰ ਕਾਂਗਰਸ ਦੇ ਵਜ਼ੀਰ ਸੁਖਜਿੰਦਰ ਰੰਧਾਵਾ, ਵਿਧਾਇਕ ਪ੍ਰਗਟ ਸਿੰਘ ਤੋਂ ਇਲਾਵਾ ਪਾਰਟੀ ਦੇ ਬੁਲਾਰੇ ਡਾਕਟਰ ਰਾਜਕੁਮਾਰ ਵੇਰਕਾ ਵੀ ਮਹਿੰਦਰ ਸਿੰਘ ਕੇਪੀ ਨੂੰ ਦਿਲਾਸਾ ਦੇਣ ਪੁੱਜੇ ਤੇ ਇਸ ਪੂਰੇ ਮਾਮਲੇ ਨੂੰ ਕੈਪਟਨ ਅਮਰਿੰਦਰ ਦੇ ਧਿਆਨ ਵਿੱਚ ਲਿਆਉਣ ਦੀ ਗੱਲ ਕਹੀ ਜਾ ਰਹੀ ਹੈ।
ਮੈਂ ਇਹਨਾਂ ਤੋਂ ਐਜ ਏ ਕਾਂਗਰਸੀ ਨਹੀਂ ਆਇਆ। ਇਹਨਾਂ ਦੇ ਪਿਤਾ ਜੀ ਤੇ ਮੇਰੇ ਪਿਤਾ ਜੀ ਨੇ ਜੋ ਅੱਤਵਾਦ 'ਚ ਲੜਾਈ ਕੀਤੀ ਤੇ ਅਸੀਂ ਛੋਟੇ ਹੁੰਦਿਆਂ ਤੋਂ ਇਹਨਾਂ ਦੀ ਛੇ ਨੰਬਰ ਕੋਠੀ ਹੁੰਦੀ ਸੀ, ਸਾਡੀ ਅੱਠ ਨੰਬਰ ਹੁੰਦੀ ਸੀ, ਤੇ ਅਸੀਂ ਤੇ ਮੈਂ ਤੇ ਆਪਣੇ ਭਰਾ ਨੂੰ ਆਏ ਔਰ ਇਹਨਾਂ ਦਾ ਜਿਹੜਾ ਗੁੱਸਾ ਉਹ ਜਾਇਜ਼ ਵੀ ਹੈ।
ਤੇ ਉਸ ਕਰਕੇ ਮੈਂ ਪਹੁੰਚਿਆ ਸੀ ਔਰ ਮੈਂ ਨਾ ਕਿਸੇ ਹਾਈ ਕਮਾਂਡ ਨੇ ਮੇਰੀ ਡਿਊਟੀ ਲਾਈ ਆ, ਮੈਂ ਆਪਣੀ ਪਰਸਨਲ ਕਪੈਸਿਟੀ 'ਚ ਆਇਆ ਕਿ ਅਸੀਂ ਕਾਂਗਰਸ ਦੇ ਖਾਨਦਾਨ ਹੈ, ਸਾਡਾ ਡੀ ਐਨ ਏ ਕਾਂਗਰਸੀ ਆ। ਤੇ ਇਹਨਾਂ ਨੂੰ ਮੈਂ ਬੇਨਤੀ ਕੀਤੀ ਹੈ ਕਿ ਜਿਹੜਾ ਗੁੱਸਾ ਬਿਲਕੁਲ ਤੁਹਾਡਾ ਬਹੁਤ ਹੈ, ਪਰ ਜੋ ਮੇਰੇ ਦਿਮਾਗ 'ਚ ਸੀ ਉਹ ਨਹੀਂ ਗੀਆਂ ਚੀਜ਼ਾਂ। ਇਹਨਾਂ ਦੇ ਵੱਡੇ ਭਾਈ ਸਾਹਿਬ ਨੇ ਪਰਸੋਂ ਆਉਣਾ, ਅਸੀਂ ਫੇਰ ਆਪਣਾ ਪਰਿਵਾਰ ਸਾਰਾ ਇਕੱਠਾ ਬੈਠਾਂਗੇ ਤੇ ਉਹਦੇ 'ਚ ਇਹ ਕਾਂਗਰਸੀ ਪਰਿਵਾਰ ਆ, ਸਾਡਾ ਆਪਣਾ ਪਰਿਵਾਰ ਆ ਇਹ। ਔਰ ਮੈਂ ਤੇ ਹਮੇਸ਼ਾ ਹੀ ਕੇਪੀ ਸਾਹਿਬ ਦੀ ਜਿੰਨੀ ਮੈਂ ਰਿਸਪੈਕਟ ਕਰਦਾ ਇਸ ਪਰਿਵਾਰ ਦੀ, ਮੇਰੇ ਖਿਆਲ ਕਿ ਹੋਰ ਕੋਈ ਵੀ ਨਹੀਂ ਸ਼ਾਇਦ ਕਰਦਾ। ਵੇਖੋ, ਇਹ ਤੇ ਹਾਈ ਕਮਾਂਡ ਦੇ, ਵੇਖੋ ਮੈਂ ਤੇ ਅਜੇ ਬਹੁਤ ਛੋਟੇ ਹੈਗਾ, ਮੇਰੀ ਜਿਹੜੀ ਇਹ ਗੱਲ ਹੈ ਮੈਂ ਇਹਨਾਂ ਨੂੰ ਦੱਸ ਦਾਂਗਾ ਜਿਹੜੀਆਂ ਮੇਰੀਆਂ ਗੱਲਾਂ ਮੈਂ ਮੇਰੇ ਮੇਰੇ ਜਿਹੜੀ ਜਿਹੜੀ ਗੱਲ ਹੈ ਮੈਂ ਸਾਰੇ ਉੱਪਰ ਦੱਸਾਂਗਾ ਕੈਪਟਨ ਸਾਹਿਬ ਨੂੰ ਵੀ, ਸਾਡੇ ਜਿਹੜੇ ਪ੍ਰੈਜ਼ੀਡੈਂਟ ਨੇ ਸੁਨੀਲ ਜਾਖੜ ਜੀ ਵੀ, ਉਹਨਾਂ ਨੂੰ ਵੀ ਦੱਸਾਂਗਾ ਕਿ ਆਹ ਉੱਥੇ ਸਿਚੁਏਸ਼ਨ, ਆਹ ਵਰਕਰਾਂ ਦੀਆਂ ਭਾਵਨਾਵਾਂ ਨੇ, ਉਹਨਾਂ ਨੂੰ ਮੈਂ ਸਾਰਾ ਕੁਝ ਦੱਸਾਂਗਾ।
ਕੱਲ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਅ, ਮੈਂ ਕੱਲ ਬਾਰਾਂ ਵਜੇ ਮਿਲ ਰਿਹਾ। ਉਹਦੇ ਬਾਅਦ ਮੈਂ ਅ, ਕਾਂਗਰਸ ਹਾਈ ਕਮਾਂਡ ਦੇ ਨਾਲ ਦਿੱਲੀ ਵਿੱਚ ਗੱਲ ਕਰਨ ਜਾ ਰਿਹਾ, ਕਿਉਂਕਿ ਅ, ਮੈਨੂੰ ਕਿਸੇ ਦੀ ਮਨਜ਼ੂਰੀ ਲੈਣ ਦੀ ਲੋੜ ਨਹੀਂ, ਕੇਪੀ ਸਾਹਿਬ ਦੀ ਵੀ ਮੈਨੂੰ ਮਨਜ਼ੂਰੀ ਲੈਣ ਦੀ ਲੋੜ ਨਹੀਂ, ਮੇਰਾ ਪਰਿਵਾਰ ਹੈ। ਸੋ ਇਹ ਤਕਲੀਫ ਇਹਨਾਂ ਦੀ ਨਹੀਂ, ਮੇਰੀ ਤਕਲੀਫ ਹੈ ਨਾ। ਅਸੀਂ ਸਾਰੇ ਦੋਨੇ ਭਰਾ ਆ, ਮੇਰਾ ਇਹ ਵੱਡਾ ਭਰਾ ਹੈ। ਇਹ ਇਹ ਜੇ- ਦੂਸਰੀ ਚੀਜ਼ ਮੈਂ ਕਹਿਣਾ ਚਾਹੁੰਦਾ ਕਿ ਬਈ ਅਸੀਂ ਲੋਕਾਂ ਨੇ ਇਹ ਖੂਨ ਦੇ ਕੇ ਇਸ ਪਾਰਟੀ ਨੂੰ ਸੀਜਿਆ ਹੋਇਆ ਹੈ ਔਰ ਸਾਡੇ ਇਹ ਬਜ਼ੁਰਗਾਂ ਦੀ ਪਾਰਟੀ ਹੈ, ਸਾਡੇ ਦਾਦਾ ਦਾਦੀ ਨਾਨਾ ਨਾਨੀ ਦੀ ਪਾਰਟੀ ਹੈ। ਅਸੀਂ ਆਪਣੀ ਪਾਰਟੀ ਨਾਲ ਪਿਆਰ ਕਰਦੇ ਹਾਂ ਔਰ ਅਸੀਂ ਨਹੀਂ ਚਾਹੁੰਦੇ ਕਿ ਸਾਨੂੰ ਧੱਕਾ ਮਾਰ ਕੇ ਜ਼ਬਰਦਸਤੀ ਕੋਈ ਕੱਢੇ। ਸੋ ਇਹ ਤਕਲੀਫ ਜਿਹੜੀ ਹੈਗੀ ਹੈ, ਮੈਂ ਡਿਸਕਸ ਕਰ ਲਿਆ ਸਾਰਾ ਮੈਟਰ ਔਰ ਇਹ ਜਲਦੀ ਹੀ ਇਹ ਮੈਟਰ ਨੂੰ ਸ਼ਾਰਟ ਆਊਟ ਹੋਏਗਾ, ਇਹ ਮੈਟਰ ਸੁਲਝੇਗਾ ਔਰ ਇਹ ਕੱਲ ਤੋਂ ਬਾਅਦ ਇਹ ਤਿੰਨ ਦਿਨਾਂ ਦੇ ਵਿੱਚ ਹਾਈ ਕਮਾਨ ਔਰ ਮੁੱਖ ਮੰਤਰੀ ਦੇ ਨਾਲ ਗੱਲ ਕਰਕੇ ਇਸ ਮੈਟਰ ਨੂੰ ਸੋਲਵ ਕਰ।
ਕਾਂਗਰਸ ਪਾਰਟੀ ਵੱਲੋਂ ਜਲੰਧਰ 'ਚ ਮਹਿੰਦਰ ਸਿੰਘ ਕੇਪੀ ਨੂੰ ਮਨਾਉਣ ਲਈ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਪਾਰਟੀ ਹਲੇ ਵੀ ਅਸਫਲ ਹੁੰਦੀ ਦਿਖਾਈ ਦੇ ਰਹੀ ਹੈ। ਜਲੰਧਰ ਪੱਛਮੀ ਤੋਂ ਵੀ ਕਾਂਗਰਸੀ ਵਿਧਾਇਕ ਸੁਸ਼ੀਲ ਰਿੰਕੂ ਪਾਰਟੀ ਨੂੰ ਟਿਕਟਾਂ ਦੀ ਵੰਡ ਨੂੰ ਲੈ ਕੇ ਨਾਰਾਜ਼ ਚੱਲ ਰਹੇ ਸਨ, ਜਿਨ੍ਹਾਂ ਨੂੰ ਕਾਂਗਰਸ ਦੇ ਸੀਨੀਅਰ ਆਗੂ ਰਾਣਾ ਗੁਰਜੀਤ ਸਿੰਘ ਤੇ ਸੰਤੋਖ ਚੌਧਰੀ ਮਨਾਉਣ ਵਿੱਚ ਸਫਲ ਜ਼ਰੂਰ ਰਹੇ ਨੇ।
ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ ਜੀ। ਮੈਂ ਕਾਂਗਰਸ ਪਾਰਟੀ ਦਾ ਸਿਪਾਹੀ ਹਾਂ ਔਰ ਨਾਰਾਜ਼ਗੀ ਵਾਲੀ ਕੋਈ ਗੱਲ ਨਹੀਂ। ਕਾਂਗਰਸ ਹਾਈ ਕਮਾਂਡ ਨੇ ਸਾਡੇ ਮੈਂਬਰ ਪਾਰਲੀਮੈਂਟ ਸਾਹਿਬ ਨੂੰ ਰਿਪੀਟ ਕਰਕੇ ਦੁਬਾਰਾ ਜਲੰਧਰ ਦੇ ਵਿੱਚ ਭੇਜਿਆ ਔਰ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਵੱਧ ਤੋਂ ਵੱਧ ਮਿਹਨਤ ਕਰਕੇ ਉਹਨਾਂ ਦੀ ਜਿਹੜੀ ਕਾਮਯਾਬੀ ਉਹਨੂੰ ਯਕੀਨੀ ਬਣਾਈਏ।
ਦੇਖੋ ਜੀ, ਚੌਧਰੀ ਸੰਤੋਖ ਸਿੰਘ ਜੀ ਨੂੰ ਕਾਂਗਰਸ ਪਾਰਟੀ ਨੇ ਟਿਕਟ ਦਿੱਤੀ ਆ ਔਰ ਮੁਬਾਰਕ ਹੋਵੇ ਚੌਧਰੀ ਸੰਤੋਖ ਸਿੰਘ ਜੀ ਨੂੰ।
ਔਰ ਸੁਸ਼ੀਲ ਰਿੰਕੂ ਜੀ ਵੈਸਟ ਹਲਕੇ ਦੇ ਐਮਐਲਏ ਨੇ ਔਰ ਮੈਂ ਸਮਝਦਾ ਜਲੰਧਰ ਸਾਰਿਆਂ ਨਾਲੋਂ ਵਾਈਬ੍ਰੈਂਟ ਕਾਂਗਰਸ ਲੀਡਰ ਹੈ ਸਾਡਾ ਦੁਆਬੇ ਦਾ। ਔਰ ਉਹਨਾਂ ਦੇ ਇੱਥੇ ਅੱਜ ਚੌਧਰੀ ਜਗਜੀਤ ਸਿੰਘ ਜੀ ਤੇ ਸ਼ੁਰੂਆਤ, ਚੌਧਰੀ ਸੰਤੋਖ ਸਿੰਘ ਜੀ ਦੀ ਇਲੈਕਸ਼ਨ ਦੀ ਸ਼ੁਰੂਆਤ ਸੱਚ ਬੋਲਦੀ ਹੈ।
ਸਰ, ਇੱਕ ਕੇਪੀ ਸਾਹਿਬ ਥੋੜਾ ਨਾਰਾਜ਼ ਚੱਲ ਰਹੇ ਨੇ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ ਜੀ, ਮੈਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦਾ। ਮੇਰਾ ਫਰਜ਼ ਸਾਰਿਆਂ ਨੂੰ ਇਕੱਠੇ ਕਰਨ ਦਾ। ਸਮਾਂ ਜੇ ਉੱਥੇ ਯੋਗਦਾਨ ਪਾ ਪਾਏ ਤਾਂ ਜ਼ਰੂਰ ਪਾ।
ਮਤਲਬ ਮਨਾਇਆ ਜਾਊਗਾ ਮਹਿੰਦਰ ਸਿੰਘ?
ਕਿਉਂ ਨਹੀਂ ਮਨਾਇਆ ਜਾਊਗਾ ਯਾਰ, ਸਾਡੇ ਸੀਨੀਅਰ ਲੀਡਰ ਨੇ, ਬਹੁਤ ਸੀਨੀਅਰ ਲੀਡਰ ਨੇ, ਹਰੇਕ ਨੂੰ ਮਨਾਵਾਂਗੇ।
ਸੋ ਅਸੀਂ ਤੁਹਾਨੂੰ ਦਿਖਾ ਰਹੇ ਸੀ ਪਾਰਟੀਆਂ ਵਿਚਕਾਰ ਦੇਖੇ ਜਾ ਰਹੇ ਮਤਭੇਦ, ਤੇ ਹੁਣ ਗੱਲ ਆਮ ਆਦਮੀ ਪਾਰਟੀ ਦੀ ਕਰ ਲੈਂਦੇ ਹਾਂ, ਜਿਨ੍ਹਾਂ ਦੇ ਸੂਬਾ ਪ੍ਰਧਾਨ ਭਗਵੰਤ ਮਾਨ ਨੂੰ ਮੁੜ ਤੋਂ ਪਾਰਟੀ ਵੱਲੋਂ ਟਿਕਟ ਦਿੱਤੀ ਗਈ ਹੈ, ਪਰ ਮਾਨ ਨੂੰ ਲੋਕਾਂ ਦੇ ਗੁੱਸੇ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ। ਆਓ ਦੇਖਦੇ ਹਾਂ ਇਸ ਰਿਪੋਰਟ ਜ਼ਰੀਏ। ਲੋਕ ਸਭਾ ਹਲਕਾ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਭਗਵੰਤ ਮਾਨ, ਜੋ ਕਿ ਹਮੇਸ਼ਾ ਚਰਚਾ ਵਿੱਚ ਰਹਿੰਦੇ ਨੇ, ਭਾਵੇਂ ਵਿਰੋਧੀਆਂ 'ਚ ਹੋਣ ਜਾਂ ਫਿਰ ਆਪਣੇ ਹੀ ਬਾਗੀ ਲੀਡਰਾਂ ਦੇ ਵਿੱਚ। ਮਾਨ ਵੱਲੋਂ ਬਰਨਾਲਾ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਗਿਆ, ਪਰ ਪਿੰਡ ਜੋਧਪੁਰ ਵਿੱਚ ਮਾਨ ਨੂੰ ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਪਿੰਡ ਦੇ ਲੋਕਾਂ ਨੇ ਭਗਵੰਤ ਮਾਨ ਤੇ ਗ੍ਰਾਂਟ ਨਾ ਦੇਣ ਦਾ ਇਲਜ਼ਾਮ ਲਗਾਇਆ ਤੇ ਜਦੋਂ ਮਾਨ ਪਿੰਡ ਵਿੱਚ ਲੋਕਾਂ ਨੂੰ ਸੰਬੋਧਨ ਕਰਨ ਪੁੱਜੇ ਤਾਂ ਮਾਨ ਦੇ ਸੰਬੋਧਨ ਦੌਰਾਨ ਲੋਕਾਂ ਨੇ ਨਾਅਰੇਬਾਜ਼ੀ ਕਰਦਿਆਂ ਗ੍ਰਾਂਟ ਨਾ ਦੇਣ ਦਾ ਵੀ ਇਲਜ਼ਾਮ ਲਗਾਇਆ।
ਅਸੀਂ ਇੰਨੇ ਰੁਪਏ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਕੋਲੋਂ ਲਾ ਕੇ ਅਸੀਂ ਉਹਦਾ ਨੁਕਸਾਨ ਕਰ ਕੇ ਨਾਲ ਤੁਰ ਕੇ ਲੋਕਾਂ ਤੋਂ ਗਾਲਾਂ ਵੀ ਲੈ ਕੇ ਪਾਰਟੀ ਅਸੀਂ ਕਾਂਗਰਸ ਨੂੰ ਦਿੰਦੇ ਸੀ, ਇਹਨੂੰ ਵੋਟ ਸਪੈਸ਼ਲ ਪਾਈ ਵੀ ਚੱਲ ਬੰਦਾ ਪਹਿਲੀ ਵਾਰ ਬੰਦਾ ਮੰਗਦਾ ਹੈ ਵੋਟ, ਇਹਨੂੰ ਦਿਓ ਟਾਈਮ, ਪਰ ਇਹਨੇ ਸਾਡਾ ਕੋਈ ਹੱਕ ਨਹੀਂ ਮੋੜਿਆ। ਇਹਦਾ ਜਿਹੜਾ ਐਮਪੀ ਦਾ ਕੋਟਾ ਸੀ ਉਹਦਾ ਸਾਨੂੰ ਦੇਣਾ ਕੀ ਸੀ? ਸਾਡੇ ਪਿੰਡ 'ਚ ਗੇੜੇ ਨਹੀਂ ਮਾਰੇ ਨੇ। ਅਸੀਂ ਇਹ ਤਾਂ ਆਉਣੀ ਗਏ, ਸਾਨੂੰ ਸਰੇਆਮ ਜਵਾਬ ਤਾਂ ਕਹਿੰਦਾ ਵੀ ਛੋਟੇ ਪਿੰਡ ਤਾਂ ਮੈਂ ਗੇੜਾ ਮਾਰਨੇ ਨਹੀਂ ਹਲੇ, ਮੇਰਾ ਤੁਹਾਡਾ ਟਾਈਮ ਦਾ ਕੋਈ ਟਾਈਮ ਨਹੀਂ। ਵੀ ਸਾਡੇ ਮਨ 'ਚ ਤਾਂ ਬਾਲਾ ਹੋਣਾ ਹੀ ਆ ਵੀ ਸਾਡੇ ਜਦੋਂ ਐਮਪੀ ਦਾ ਕੋਟਾ ਸੀ ਤਿੰਨ ਵਾਰੀ ਮਤਾ ਪਾ ਕੇ ਦੇ ਪੰਚਾਇਤ ਦੇ ਵਿੱਚ ਖੁਦ ਸੀ ਮੈਂਬਰ ਸਾਹਿਬ ਨੂੰ ਅਸੀਂ ਪਤਾ ਪਾ ਕੇ ਦਿੱਤਾ, ਦੋ ਵਾਰੀ ਸੰਗਰੂਰ ਜਾ ਕੇ ਆਏ, ਪਰ ਇਹਨਾਂ ਨੇ ਕੋਈ ਨਾ ਆਰਓ ਦਾ, ਨਾ ਸਾਨੂੰ ਆ ਲਾਈਟਾਂ ਦਾ, ਨਾ ਸਾਡੇ ਕੋਈ ਪੰਜ ਰੁਪਏ ਹੋਰ ਲੱਗੇ ਨੇ। ਪ੍ਰਚਾਰ ਤਾਂ ਤਾਂ ਹੀ ਕਰੇ ਜੇ ਉਹ ਹੱਕ ਸਾਡਾ ਪਿਛਲਾ ਮੋੜੇ ਫਿਰ ਦੁਬਾਰੇ ਕੋਈ ਮੰਗੂ, ਸਾਡਾ ਪਿਛਲਾ ਤਾਂ ਤੁਹਾਡਾ ਪੂਰਾ ਕਰੇ।
ਉਹ ਕਹਿੰਦੇ ਵਿਰੋਧੀ ਪਾਰਟੀ ਨਾਲ ਜੁੜੇ ਨੇ ਤਾਂ
ਨਹੀਂ, ਵਿਰੋਧੀ ਪਾਰਟੀ ਸਾਰੀਆਂ ਵੋਟਾਂ ਸੀ ਤੇਰਾਂ ਸੌ ਤੇਰਾਂ ਸੌ ਵੋਟ ਇਹਨੂੰ ਪਾਈ ਆ।
ਭਗਵੰਤ ਮਾਨ ਕਹਿੰਦਾ ਕਿ ਵੀ ਕਹਿੰਦਾ ਕਿ ਮੇਰੇ ਕੋਲ ਤਾਂ ਕਹਿੰਦਾ ਤੁਹਾਡੇ ਨਾਲ ਗੱਲ ਕਰਨ ਦਾ ਟਾਈਮ ਹੀ ਨਹੀਂ ਹੈਗਾ। ਫਿਰ ਅਸੀਂ ਟੱਲੀ ਵਾਲੇ ਜੀ ਇਹ ਟੂਰਨਾਮੈਂਟ ਤੇ ਆਇਆ ਸੀਗਾ, ਫਿਰ ਅਸੀਂ ਟੂਰਨਾਮੈਂਟ ਤੇ ਉੱਥੇ ਗਏ। ਉੱਥੇ ਜਾ ਕੇ ਇਹਨੇ ਫਿਰ ਸਾਨੂੰ ਕਹਿੰਦਾ ਕਿ ਮੇਰੇ ਕੋਲ ਤਾਂ ਕੰਮ ਤੁਹਾਡੇ ਨਾਲ ਗੱਲ ਕਰਨ ਦਾ ਟਾਈਮ ਨਹੀਂ, ਤੁਸੀਂ ਜਾਓ ਦਫ਼ਤਰ ਵਾਲਿਆਂ ਕੋਲੇ। ਅਸੀਂ ਸੰਗਰੂਰ ਵਾਲਿਆਂ ਕੋਲੇ ਗਏ, ਸੰਗਰੂਰ ਵਾਲੇ ਕਹਿੰਦੇ ਬਰਨਾਲੇ ਵਾਲਿਆਂ ਕੋਲੇ ਜਾਓ। ਬਰਨਾਲੇ ਵਾਲੇ ਸਾਨੂੰ ਕਹਿੰਦੇ ਕਿ ਵੀ ਕਹਿੰਦੇ ਕਿ ਅਜੇ ਤਾਂ ਕਹਿੰਦੇ ਤੁਹਾਡਾ ਪਿੰਡ ਦਾ ਲਿਸਟ ਦੇ ਵਿੱਚ ਹੀ ਨਹੀਂ ਹੈਗਾ। ਹੁਣ ਅਸੀਂ ਇਹ ਕਹਿੰਦੇ ਵੀ ਸਾਡਾ ਸਾਡੇ ਕੋਲੇ ਹੁਣ ਤਾਈਂ ਤਾਂ ਗੇੜਾ ਨਹੀਂ ਮਾਰਿਆ ਹੈਗਾ, ਇੱਕ ਵਾਰੀ ਇੱਕ ਵਾਰੀ ਆ ਕੇ ਸਾਡਾ ਜਿਹੜਾ ਹੱਕ ਬਣਦਾ ਸਾਨੂੰ ਮਾੜਾ ਮੋਟਾ ਆ ਕੇ ਧੰਨਵਾਦ ਤਾਂ ਕਰ ਜਾਂਦਾ ਜੀ ਪਿੰਡ ਦਾ।
ਇੱਕ ਵਾਰੀ ਵੀ ਨਹੀਂ ਆਇਆ।
ਹੁਣ ਅਸੀਂ ਆਏ ਨੂੰ ਸਾਡਾ ਗੁੱਸਾ ਤਾਂ ਹੁੰਦਾ ਹੀ ਹੈ ਜੀ ਬੰਦੇ ਨੂੰ।
ਇਸ ਵਿਰੋਧਤਾ ਤੇ ਬੋਲਦਿਆਂ ਮਾਨ ਨੇ ਕਿਹਾ ਕਿ ਇਹ ਲੋਕ ਵਿਰੋਧੀ ਪਾਰਟੀਆਂ ਨਾਲ ਸੰਬੰਧਿਤ ਹਨ ਜੋ ਉਹਨਾਂ ਦਾ ਵਿਰੋਧ ਕਰ ਰਹੇ ਨੇ।
ਅੱਜ ਮੈਂ ਭਦੌੜ ਹਲਕੇ ਦੇ ਕਈ ਪਿੰਡ ਨੇ ਜਿਨ੍ਹਾਂ ਦੇ ਵਿੱਚ ਆਤਰ ਸਿੰਘ ਵਾਲਾ ਜਾ ਕੇ ਆਇਆ, ਢਿਲਮਾ ਜਾ ਕੇ ਆਇਆ, ਇਸ ਤੋਂ ਬਾਅਦ ਖੁੱਡੀ ਕਲਾਂ ਜਾਣਾ। ਤੇ ਪਿੰਡਾਂ ਦੇ ਲੋਕ ਜਿਹੜੇ ਨੇ ਉਹ ਇਹ ਗੱਲ ਮਹਿਸੂਸ ਕਰ ਰਹੇ ਨੇ ਕਿ ਪਹਿਲੀ ਵਾਰ ਸਾਡੀ ਆਵਾਜ਼ ਪਾਰਲੀਮੈਂਟ 'ਚ ਪਹੁੰਚੀ ਹੈ। ਪਹਿਲੀ ਵਾਰ ਕਿਸਾਨੀ ਦੇ ਮੁੱਦੇ, ਨਰੇਗਾ ਦੇ, ਦਲਿਤਾਂ ਦੇ, ਗਰੀਬਾਂ ਦੇ ਮੁੱਦੇ ਪਾਰਲੀਮੈਂਟ 'ਚ ਹਿੱਕ ਥਾਪੜ ਕੇ ਅਸੀਂ ਪਹੁੰਚਾਏ ਨੇ। ਪਹਿਲੀ ਵਾਰ ਲੋਕਾਂ ਨੂੰ ਫੰਡ ਮਿਲੇ ਤੇ ਫੰਡ ਦਾ ਹਿਸਾਬ ਵੀ ਮਿਲਿਆ। ਕਿਸੇ ਪਿੰਡ ਨੂੰ ਵੱਧ ਘੱਟ ਹੋ ਸਕਦਾ ਕਿਉਂਕਿ ਬਹੁਤ ਸਾਰੀਆਂ ਦਿੱਕਤਾਂ ਵੀ ਆਈਆਂ ਪੰਚਾਇਤਾਂ ਵੱਲੋਂ ਮਤੇ ਪਾਉਣ ਦੀਆਂ, ਕਿਉਂਕਿ ਪੰਚਾਇਤਾਂ ਕਿਸੇ ਹੋਰ ਪਾਰਟੀ ਦੀਆਂ ਸੀ, ਉਹ ਸ਼ਾਇਦ ਇਹ ਚਾਹੁੰਦੇ ਸੀ ਭਗਵੰਤ ਮਾਨ ਦਾ ਪੈਸਾ ਹੈ, ਪਰ ਪੈਸਾ ਪਬਲਿਕ ਦਾ, ਇੱਕ ਇੱਕ ਰੁਪਈਏ ਦਾ ਮੈਂ ਹਿਸਾਬ ਦੇ ਰਿਹਾ। ਵਿਆਜ ਸਮੇਤ ਵੀ ਜਿਹੜਾ ਪੈਸਾ ਬਣਿਆ ਉਹ ਵੀ ਸਾਰਾ ਉਹਨਾਂ ਦੇ ਲੋਕਾਂ ਦੇ ਵਿੱਚ ਵੰਡਿਆ। ਇੱਕ ਰੁਪਈਏ ਦੇ ਵੀ ਕੋਈ ਭ੍ਰਿਸ਼ਟਾਚਾਰ ਦੇ ਜਾਂ ਕਪੜਾ ਘਪਲੇਬਾਜ਼ੀ ਦੇ ਸਾਡੇ ਜਾਂ ਸਾਡੀ ਕਿਸੇ ਪਾਰਟੀ ਦੇ ਵਰਕਰ ਜਾਂ ਅਹੁਦੇਦਾਰ ਵੱਲੋਂ ਨਹੀਂ ਹੋ ਸਕਦੇ। ਉਹ ਕੁਝ ਬੰਦੇ ਦੂਜੀਆਂ ਪਾਰਟੀਆਂ ਦੇ ਹੁੰਦੇ ਨੇ ਜਿਹੜੇ ਚਾਹੁੰਦੇ ਨੇ, ਹੈ ਜੀ, ਜਿਹੜੇ ਵਿਰੋਧੀ ਪਾਰਟੀਆਂ ਵਾਲੇ ਹੁੰਦੇ ਨੇ ਜਿਨ੍ਹਾਂ ਨੇ ਰੌਲਾ ਪਾਉਣਾ ਹੁੰਦਾ, ਠੀਕ ਹੈ ਨਾ। ਮੇਰੇ ਕੋਲ ਇੱਕ ਇੱਕ ਰੁਪਈਏ ਦਾ ਹਿਸਾਬ ਪਿਆ, ਮੈਂ ਤਾਂ ਛੱਬੀ ਕਰੋੜ ਇਕਾਹਠ ਲੱਖ ਚੌਵੀ ਹਜ਼ਾਰ ਰੁਪਇਆ ਵੰਡੀ ਬੈਠਾ ਜੀ, ਜਦ ਕਿ ਬਣਦਾ ਪੱਚੀ ਹੈ। ਹਰਸਿਮਰਤ ਕੌਰ ਨੇ ਹਰਸਿਮਰਤ ਕੌਰ ਨੇ ਸਾਢੇ ਸੱਤ ਕਰੋੜ ਰੁਪਇਆ ਵੰਡੇ ਹੀ ਨਹੀਂ, ਐਂ ਛੱਡਤਾ। ਪੰਮ ਚੰਦੂ ਮਾਜਰੇ ਨੇ ਛੱਡਤਾ। ਪਾਰਲੀਮੈਂਟ ਸਭ ਤੋਂ ਵੱਧ ਬੋਲਣ ਵਾਲਿਆਂ 'ਚ ਮੈਂ ਆ, ਇੱਕ ਰੁਪਈਏ ਦਾ ਵੀ ਕੋਈ ਇਲਜ਼ਾਮ ਨਹੀਂ, ਕਿਤੇ ਨਜਾਇਜ਼ ਕਬਜ਼ਾ ਨਹੀਂ ਕਰਾਇਆ।
ਕਈ ਦਿਨ ਪਹਿਲਾਂ ਵੀ ਆਪ ਦੀ ਵਿਧਾਇਕਾ ਰੁਪਿੰਦਰ ਰੂਬੀ ਦੀ ਵੀ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਪਿੰਡ ਵਾਸੀ ਉਹਨਾਂ ਦਾ ਵਿਰੋਧ ਕਰ ਰਹੇ ਸਨ। ਸੋ ਇਹ ਸਨ ਲੋਕ ਸਭਾ ਚੋਣਾਂ ਦੋ ਹਜ਼ਾਰ ਉੱਨੀ ਦੇ ਮੱਦੇਨਜ਼ਰ ਸਰਗਰਮੀਆਂ, ਜਿਨ੍ਹਾਂ ਨੂੰ ਅਸੀਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਫਿਲਹਾਲ ਸਾਡੀ ਖਾਸ ਪੇਸ਼ਕਸ਼ ਦੇ ਵਿੱਚ ਨਹੀਂ, ਮੈਨੂੰ ਜਾਣੀ ਕਿ ਕ੍ਰਿਸ਼ਨ ਸਿੰਘ ਤੋਂ ਇਜਾਜ਼ਤ, ਧੰਨਵਾਦ।